ਹਾਲੇਲੂਇਆ। ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜਨ ਵਾਲੇ ਅਤੇ ਸਾਰੇ ਸ਼ਾਮਲ ਹੋਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਪਰਮੇਸ਼ਰ ਦੇ ਵਚਨ ਦੇ ਵੱਲ ਦੇਖੀਏ ਕਿ ਅੱਜ ਦਾ ਪਰਮੇਸ਼ਰ ਦਾ ਇਹ ਵਚਨ ਸਾਡੇ ਜੀਵਨ ਦੇ ਵਿੱਚ ਕੀ ਵੱਡੀ ਰੋਸ਼ਨੀ ਲੈ ਕੇ ਆ ਰਿਹਾ ਹੈ, ਕੀ ਵੱਡਾ ਚਾਨਣ ਲੈ ਕੇ ਆ ਰਿਹਾ ਹੈ, ਕੀ ਵੱਡੀ ਅਸ਼ੀਸ਼ ਲੈ ਕੇ ਆ ਰਿਹਾ ਹੈ ਅੱਜ ਦਾ ਇਹ ਪਵਿੱਤਰ ਵਚਨ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਨੂੰ ਪੜ੍ਹੀਏ। 1 ਪਤਰਸ ਉਸ ਦਾ 5 ਅਧਿਆਇ ਉਸ ਦਾ 7 ਵਚਨ ਦੱਸਦਾ ਹੈ, ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ। ਆਮੇਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਆਪਣੀ ਸਾਰੀ ਚਿੰਤਾ, ਬੋਝ, ਪ੍ਰੇਸ਼ਾਨੀ ਨੂੰ ਪਰਮੇਸ਼ਰ ਦੇ ਉੱਤੇ ਸੁੱਟ ਦਿਓ, ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪ ਦਿਓ, ਕਿਉਂਕਿ ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਤੁਹਾਡੀ ਪਰਵਾਹ ਕਰਦਾ ਹੈ। ਅੱਜ ਪਰਮੇਸ਼ਰ ਤੁਹਾਡੇ ਹਰ ਹੰਝੂਆਂ ਨੂੰ ਪੂੰਝ ਦੇਵੇਗਾ, ਕਿਉਂਕਿ ਅੱਜ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ ਚਿੰਤਾ ਦੇ ਵਿੱਚ ਹੋ। ਸ਼ਾਇਦ ਭੈਣਾਂ ਆਪਣੇ ਪਤੀ ਦੇ ਲਈ ਚਿੰਤਾ ਵਿੱਚ ਹਨ, ਆਪਣੇ ਬੱਚਿਆਂ ਦੇ ਲਈ ਚਿੰਤਾ ਵਿੱਚ ਹਨ। ਕਈ ਵੀਰ ਆਪਣੀਆਂ ਪਤਨੀਆਂ ਦੇ ਲਈ ਚਿੰਤਾ ਕਰਦੇ ਹਨ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਸ਼ਾਇਦ ਤੁਸੀਂ ਆਪਣੀ ਆਰਥਿਕ ਸਥਿਤੀ ਦੇ ਕਾਰਨ ਚਿੰਤਾ ਕਰਦੇ ਹੋ ਕਿ ਹੁਣ ਮੈਂ ਕੀ ਕਰਾਂ। ਆਪਣੇ ਵਪਾਰ ਨੂੰ ਦੇਖ ਕੇ, ਆਪਣੀ ਪੜ੍ਹਾਈ ਨੂੰ ਦੇਖ ਕੇ, ਆਪਣੇ ਕੰਮਾਂ ਨੂੰ ਦੇਖ ਕੇ ਤੁਹਾਨੂੰ ਡਰ ਲੱਗਦਾ। ਹਾਂ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦਾ ਇਹ ਵਚਨ ਤੁਹਾਡੇ ਨਾਲ ਵਾਅਦਾ ਕਰ ਰਿਹਾ ਹੈ ਕਿ ਸਾਰੀ ਚਿੰਤਾ, ਸਾਰਾ ਬੋਝ, ਸਾਰੀ ਪ੍ਰੇਸ਼ਾਨੀ ਉਸ ਦੇ ਉੱਤੇ ਸੁੱਟ ਦਿਓ, ਉਸ ਨੂੰ ਸੌਂਪ ਦਿਓ ਪਰਮੇਸ਼ਰ ਨੂੰ। ਜਿਵੇਂ ਤੁਸੀਂ ਚਾਹੁੰਦੇ ਹੋ ਤਾਂ ਪਰਮੇਸ਼ਰ ਤੁਹਾਡੇ ਬੋਝ ਨੂੰ ਉਸੇ ਤਰ੍ਹਾਂ ਹੀ ਚੁੱਕ ਲਵੇਗਾ, ਕਿਉਂਕਿ ਪਰਮੇਸ਼ਰ ਤੁਹਾਡਾ ਧਿਆਨ ਰੱਖਣ ਵਾਲਾ ਹੈ, ਤੁਹਾਡੀ ਪਰਵਾਹ ਕਰਨ ਵਾਲਾ ਹੈ। ਜਿਵੇਂ ਕਿ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਪੌਲੁਸ ਦੇ ਜੀਵਨ ਨੂੰ ਦੇਖਦੇ ਹਾਂ। ਪੌਲੁਸ ਨੂੰ ਜਦੋਂ ਰੋਮ ਦੇ ਵਿੱਚ ਗਿਆ, ਉਸ ਨੂੰ ਬੰਦੀ ਬਣਾ ਲਿਆ, ਉਸ ਨੂੰ ਮਾਰਿਆ ਗਿਆ, ਕੁੱਟਿਆ ਗਿਆ, ਸ਼ਾਇਦ ਉਹ ਭੁੱਖਾ ਵੀ ਹੋਊਗਾ। ਉਸਨੇ ਜੇਲ੍ਹ ਦੇ ਵਿੱਚ ਬੈਠ ਕੇ ਇੱਕ ਪੱਤਰੀ ਲਿਖੀ, ਜੋ ਕਿ ਆਪਾਂ ਉਸ ਨੂੰ ਪਵਿੱਤਰ ਬਾਈਬਲ ਦੇ ਵਿੱਚ ਫਿਲਿੱਪੀਆਂ ਦੀ ਪੱਤਰੀ ਆਖਦੇ ਹਾਂ। ਉਸਨੇ ਜੇਲ੍ਹ ਦੇ ਵਿੱਚ ਲਿਖਿਆ। ਜਦੋਂ ਉਹ ਜੇਲ੍ਹ ਵਿੱਚ ਉਸ ਨੂੰ ਮਾਰਿਆ ਗਿਆ, ਕੁੱਟਿਆ ਗਿਆ, ਭੁੱਖਾ ਵੀ ਹੋਵੇਗਾ, ਇਹੋ ਜਿਹੀ ਪਰਿਸਥਿਤੀ ਦੇ ਵਿੱਚ ਆਪਾਂ ਕੀ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚ? ਫਿਲਿੱਪੀਆਂ 4 ਅਧਿਆਇ ਉਸ ਦਾ 4 ਵਚਨ ਦੱਸ ਰਿਹਾ, ਆਨੰਦ ਕਰੋ।
Here's what I found.
ਤਾਂ ਹਾਂ ਪਰਮੇਸ਼ਰ ਦੇ ਲੋਗੋ, ਪੌਲੁਸ ਵੀ ਉਹ ਆਖਦਾ ਸੀ ਕਿ ਪਰਮੇਸ਼ਰ ਦੇ ਵਿੱਚ ਸਦਾ ਖੁਸ਼ ਰਹੋ, ਕਿਉਂਕਿ ਪਰਮੇਸ਼ਰ ਸਾਡੇ ਨਾਲ ਹੈ। ਉਹ ਕਹਿੰਦਾ ਹੈ ਕਿ ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਭ ਕੁਝ ਤੁਸੀਂ ਪਰਮੇਸ਼ਰ ਦੇ ਉੱਤੇ ਛੱਡ ਦਿਓ। ਉਹ ਕਹਿੰਦਾ ਪਰਮੇਸ਼ਰ ਤੁਹਾਨੂੰ ਸ਼ਾਂਤੀ ਦੇਵੇਗਾ। ਤੁਸੀਂ ਵੀ ਇਹੋ ਜਿਹੀ ਪਰਿਸਥਿਤੀ ਦੇ ਵਿੱਚ ਤੁਸੀਂ ਇੰਜ ਬੋਲ ਸਕਦੇ ਹੋ ਜਦੋਂ ਕਿ ਜਿਵੇਂ ਪੌਲੁਸ ਦੀ ਪਰਿਸਥਿਤੀ ਸੀ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਆਸ਼ਾ ਦੇ ਨਾਲ ਭਰ ਕੇ, ਸ਼ਾਂਤੀ ਦੇ ਨਾਲ ਭਰ ਕੇ, ਆਨੰਦ ਦੇ ਨਾਲ ਭਰ ਕੇ, ਕਿਉਂਕਿ ਪਰਮੇਸ਼ਰ ਆਖਦਾ ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਕਿਸੇ ਵੀ ਗੱਲ ਦੀ ਤੁਸੀਂ ਮਨ ਦੇ ਵਿੱਚ ਨਾ ਡਰੋ। ਪਰਮੇਸ਼ਰ ਤੁਹਾਨੂੰ ਸ਼ਾਂਤੀ ਦੇਵੇਗਾ। ਜੋ ਸ਼ਾਂਤੀ ਤੁਹਾਨੂੰ ਸੰਸਾਰ ਨਹੀਂ ਦੇ ਸਕਦਾ, ਉਹ ਸ਼ਾਂਤੀ ਤੁਹਾਨੂੰ ਮੈਂ ਦੇਵਾਂਗਾ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਅੱਜ ਤੁਸੀਂ ਜੇਕਰ ਚਿੰਤਾ ਕਰ ਰਹੇ ਹੋ ਆਪਣੇ ਕੰਮ ਨੂੰ ਲੈ ਕੇ, ਆਪਣੀ ਪੜ੍ਹਾਈ ਨੂੰ ਲੈ ਕੇ, ਆਪਣੇ ਬਿਜ਼ਨਸ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ, ਹੋਰ ਕੰਮਾਂ ਨੂੰ ਲੈ ਕੇ, ਤਾਂ ਹਾਂ ਪਰਮੇਸ਼ਰ ਦੇ ਲੋਗੋ, ਪਰਮੇਸ਼ਰ ਦਾ ਅੱਜ ਦਾ ਵਚਨ ਤੁਹਾਡੇ ਜੀਵਨ ਦੇ ਵਿੱਚ ਕਿੰਨਾ ਵਧੀਆ ਵਾਅਦਾ ਕਰ ਰਿਹਾ। ਤਾਂ ਆਓ ਅਸੀਂ ਆਪਣੀ ਸਾਰੀ ਚਿੰਤਾ, ਸਾਰਾ ਬੋਝ ਪਰਮੇਸ਼ਰ ਦੇ ਉੱਤੇ ਸੁੱਟ ਦਈਏ ਅਤੇ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪ ਦਈਏ। ਪਰਮੇਸ਼ਰ ਨੂੰ ਸਾਡਾ ਖਿਆਲ ਹੈ, ਪਰਮੇਸ਼ਰ ਸਾਡੀ ਪਰਵਾਹ ਕਰਨ ਵਾਲਾ ਪਰਮੇਸ਼ਰ ਹੈ। ਤਾਂ ਆਓ ਅਸੀਂ ਪਰਮੇਸ਼ਰ ਦਾ ਧੰਨਵਾਦ ਕਰੀਏ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਿਤਾ ਪਰਮੇਸ਼ਰ, ਹਰ ਇੱਕ ਉਸ ਜੀਵਨ ਦੇ ਲਈ ਪਿਤਾ ਪਰਮੇਸ਼ਰ, ਜੋ ਬੱਚੇ ਤੈਨੂੰ ਪੁਕਾਰ ਰਹੇ ਹਨ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਪਰਮੇਸ਼ਰ ਮੇਰੇ ਪਿਤਾ, ਆਪਣੀਆਂ ਸੰਤਾਨਾਂ ਨੂੰ ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਨੂੰ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਉਹਨਾਂ ਦੀ ਚਿੰਤਾ ਨੂੰ, ਉਹਨਾਂ ਦੇ ਬੋਝ ਨੂੰ ਪਿਤਾ ਪਰਮੇਸ਼ਰ, ਉਹਨਾਂ ਦੀਆਂ ਪਰੇਸ਼ਾਨੀਆਂ ਦਾ ਪਿਤਾ ਪਰਮੇਸ਼ਰ ਤੁਸੀਂ ਅੱਜ ਧਿਆਨ ਰੱਖੋਗੇ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਤੂੰ ਇਹਨਾਂ ਦੀ ਦੇਖਭਾਲ ਕਰ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਜਿਵੇਂ ਤੇਰੇ ਬੱਚੇ ਪਰਮੇਸ਼ਰ ਆਪਣੀ ਆਪਣੀ ਇੱਕ ਇੱਕ ਚਿੰਤਾ ਤੈਨੂੰ ਸੌਂਪਦੇ ਹਨ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਇਹਨਾਂ ਦੀ ਇੱਕ ਇੱਕ ਚਿੰਤਾ ਨੂੰ ਪਿਤਾ ਪਰਮੇਸ਼ਰ ਚੁੱਕ ਲੈ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਪਿਤਾ ਪਰਮੇਸ਼ਰ, ਜਿਹਨਾਂ ਲੋਕਾਂ ਦਾ ਪਿਤਾ ਪਰਮੇਸ਼ਰ ਤੇਰੇ ਤੇ ਵਿਸ਼ਵਾਸ ਹੈ ਪਿਤਾ ਪਰਮੇਸ਼ਰ, ਤੇਰੀ ਆਗਿਆ ਦੇ ਵਿੱਚ ਹਨ ਪਿਤਾ ਪਰਮੇਸ਼ਰ, ਅੱਜ ਤੁਸੀਂ ਇਹਨਾਂ ਬੋਝਾਂ ਤੋਂ, ਇਹਨਾਂ ਚਿੰਤਾਵਾਂ ਤੋਂ ਛੁਟਕਾਰਾ ਦੇਣ ਜਾ ਰਹੇ ਹੋ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਸਾਰਾ ਆਦਰ ਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।